Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਖੀ-ਗੁਰੂ ਨਾਨਕ ਦੇਵ ਜੀ ਤੇ ਪੀਰ ਦਸਤਗੀਰ ਤਿੰਨ ਸਵਾਲ। ਸੰਸਾਰ ਦਾ ਉਧਾਰ ਕਰਦੇ ਹੋਏ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਅਲੌਕਿਕ ਜੋਤ ਲੈ ਕੇ ਜਗਤ ਨੂੰ ਰਾਹ ਦੱਸਣ ਨਿਕਲੇ। ਯਾਤਰਾ ਕਰਦਿਆਂ ਕਰਦਿਆਂ ਬਗਦਾਦ ਪਹੁੰਚ ਗਏ। ਭਾਈ ਮਰਦਾਨਾ ਜੀ ਰਬਾਬ ਨਾਲ ਰੂਹਾਨੀ ਧੁਨਾਂ ਵਜਾ ਰਹੇ ਸਨ ਤੇ ਗੁਰੂ ਨਾਨਕ ਸਾਹਿਬ ਜੀ ਅੰਮ੍ਰਿਤ ਵੇਲੇ waheguru ਦੇ ਨਾਮ ਦੀ ਅਖੰਡ ਧੁਨ ਨਾਲ ਲੋਕਾਂ ਨੂੰ ਅਗਿਆਨਤਾ ਦੀ ਨੀਂਦ ਤੋਂ ਜਗਾ ਰਹੇ ਸਨ। ਬਗਦਾਦ ਇੱਕ ਧਾਰਮਿਕ ਕੇਂਦਰ ਹੈ, ਜਿੱਥੇ ਸ਼ਰੀਅਤ ਦੇ ਕਾਨੂੰਨ ਚੱਲਦੇ ਸਨ। ਅੰਮ੍ਰਿਤ ਵੇਲੇ ਦੀ ਰੂਹਾਨੀ ਗੂੰਜ। ਅੰਮ੍ਰਿਤ ਵੇਲੇ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਤਿਨਾਮ waheguru ਦੀ ਗੂੰਜ ਨਾਲ ਆਸਮਾਨ ਹਿਲਾ ਦਿੱਤਾ। ਭਾਈ ਮਰਦਾਨਾ ਜੀ ਰਬਾਬ ਰੱਬੀ ਧੁਨ ਨੂੰ ਜਗਾਉਂਦੇ ਸੀ, ਪਰ ਜਿੱਥੇ ਮਨ ਹਾਲੇ ਵੀ ਰੂਹਾਨੀ ਮੌਜ ਨੂੰ ਸਮਝਣ ਦੇ ਯੋਗ ਨਹੀਂ, ਉੱਥੇ ਆਉਣਾ ਹੀ ਸੀ ਟਕਰਾਓ। ਲੋਕਾਂ ਨੇ ਪੱਥਰ ਚੁੱਕ ਲਏ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਨਾਨਕ ਸਾਹਿਬ ਕਿਸ ਜਗ੍ਹਾ ਜਾਂ ਕਾਨੂੰਨ ਦੇ ਅਧੀਨ ਨਹੀਂ, ਉਹ ਤਾਂ ਪ੍ਰਭੂ ਦੀ ਹੁਕਮੀ ਜੋਤ ਹੈ। ਪੀਰ ਦਸਤਗੀਰ ਨਾਲ ਰੂਹਾਨੀ ਸੰਵਾਦ। ਗੁਰੂ ਜੀ ਨੂੰ ਪੀਰ ਦਸਤਗੀਰ ਕੋਲ ਲੈ ਜਾਇਆ ਗਿਆ। ਪੀਰ ਨੇ ਸਵਾਲ ਕੀਤਾ, ਫਕੀਰ, ਕੀ ਤੈਨੂੰ ਪਤਾ ਨਹੀਂ ਇਸ ਧਰਤੀ ਸ਼ਰੀਅਤ ਦੀ ਹੈ, ਇੱਥੇ ਸੰਗੀਤ ਮਨ੍ਹਾ ਹੈ? ਗੁਰੂ ਜੀ ਨੇ ਕਿਹਾ, ਪੀਰ, ਇਹ ਸੰਗੀਤ ਨਹੀਂ, ਇਹ ਰੱਬ ਦਾ ਨਾਮ ਹੈ। ਪੀਰ ਨੇ ਕਿਹਾ ਗੁਰੂ ਸਾਹਿਬ ਨੂੰ, ਤੁਸੀਂ ਮੇਰੇ ਤਿੰਨ ਸਵਾਲ ਦਾ ਉੱਤਰ ਦਿਓ। ਗੁਰੂ ਜੀ ਨੇ ਕਿਹਾ, ਤੂੰ ਪੁੱਛ। ਪੀਰ ਨੇ ਉਹਨਾਂ ਨੂੰ ਤਿੰਨ ਗੰਭੀਰ ਸਵਾਲ ਕੀਤੇ। ਪਹਿਲਾ, ਰੱਬ ਤੋਂ ਪਹਿਲਾਂ ਕੌਣ ਸੀ? ਦੂਜਾ, ਰੱਬ ਦਿਸਦਾ ਕਿਉਂ ਨਹੀਂ? ਤੀਜਾ, ਰੱਬ ਕਰਦਾ ਕੀ ਹੈ? ਜਵਾਬ, ਰੱਬ ਤੋਂ ਪਹਿਲਾਂ ਗੁਰੂ ਸਾਹਿਬ ਨੇ ਅਸ਼ਰਫੀਆਂ ਮੰਗਵਾਈਆਂ। ਪੀਰ ਨੂੰ ਗਿਣਨ ਲਈ ਕਿਹਾ। ਜਦੋਂ ਪੀਰ ਇੱਕ ਦੋ ਤਿੰਨ ਕਰ ਰਿਹਾ ਸੀ, ਗੁਰੂ ਜੀ ਨੇ ਉਸ ਨੂੰ ਇੱਕ ਤੋਂ ਪਿੱਛੇ ਜਾਣ ਲਈ ਕਿਹਾ। ਪੀਰ ਹੈਰਾਨ ਹੋ ਗਿਆ, ਇੱਕ ਤੋਂ ਪਹਿਲਾਂ ਕੁਝ ਨਹੀਂ ਹੁੰਦਾ। ਗੁਰੂ ਜੀ ਨੇ ਠੰਡੇ ਸੁਰੀਲੇ ਬੋਲਾਂ ਵਿੱਚ ਫਰਮਾਇਆ, ਜਿਵੇਂ ਇੱਕ ਤੋਂ ਪਹਿਲਾਂ ਕੁਝ ਨਹੀਂ, ਉਸੇ ਤਰ੍ਹਾਂ ਰੱਬ ਤੋਂ ਪਹਿਲਾਂ ਵੀ ਕੁਝ ਨਹੀਂ। ਉਹ ਆਪ ਹੀ ਹੈ, ਉਹ ਸਰਬ ਸ਼ਕਤੀਮਾਨ ਹੈ। ਉਸ ਤੋਂ ਪਹਿਲਾਂ ਸੀ ਸੁੰਨ, ਜੋ ਰੂਪ ਤੋਂ ਪਰੇ, ਰੰਗ ਤੋਂ ਪਰੇ, ਸਮੇਂ ਤੋਂ ਪਰੇ, ਇੱਕ ਬੇਅੰਤ ਨਿਸ਼ਚਲ ਜੋਤ ਹੈ। ਦੂਸਰਾ ਸਵਾਲ, ਰੱਬ ਦਿਸਦਾ ਕਿਉਂ ਨਹੀਂ? ਗੁਰੂ ਸਾਹਿਬ ਨੇ ਦੁੱਧ ਮੰਗਵਾਇਆ, ਫਿਰ ਪੁੱਛਿਆ, ਇਸ ਵਿੱਚ ਕੀ ਹੈ? ਪੀਰ ਨੇ ਕਿਹਾ, ਦੁੱਧ ਹੀ ਹੈ। ਗੁਰੂ ਜੀ ਨੇ ਕਿਹਾ, ਇਸ ਵਿੱਚ ਕੁਝ ਹੋਰ ਵੀ ਹੈ। ਪੀਰ ਨੇ ਕਿਹਾ, ਇਸ ਦੁੱਧ ਵਿੱਚ ਮੱਖਣ ਹੋ ਸਕਦਾ ਹੈ। ਗੁਰੂ ਜੀ ਨੇ ਕਿਹਾ, ਮੱਖਣ ਤਾਂ ਹੈ, ਪਰ ਦਿਸਦਾ ਨਹੀਂ, ਕਿਉਂ? ਪੀਰ ਨੇ ਕਿਹਾ, ਉਹ ਤਾਂ ਰਿੜਕਣ ਨਾਲ ਹੀ ਪ੍ਰਗਟ ਹੁੰਦਾ ਹੈ। ਗੁਰੂ ਨਾਨਕ ਸਾਹਿਬ ਜੀ ਨੇ ਫਰਮਾਇਆ, ਰੱਬ ਵੀ ਨਾਮ ਰਿੜਕਣ ਨਾਲ ਹੀ ਪ੍ਰਗਟ ਹੁੰਦਾ ਹੈ। ਧਿਆਨ ਨਾਲ, ਭਗਤੀ ਨਾਲ, ਨਾਮ ਦੇ ਰਸ ਨਾਲ ਰੱਬ ਦੀ ਹਜ਼ੂਰੀ ਮਿੱਠੇ ਰਿੜਕਣਾਂ ਦੀ ਪੈਦਾ ਕੀਤੀ ਹੋਈ ਹਕੀਕਤ ਹੈ। ਉਹ ਤਾਂ ਹਰ ਥਾਂ ਹੈ, ਪਰ ਵੇਖਣ ਵਾਲੀ ਅੱਖ ਨਹੀਂ।
ਤੀਜਾ ਸਵਾਲ, ਰੱਬ ਕਰਦਾ ਕੀ ਹੈ? ਪੀਰ ਨੇ ਪੁੱਛਿਆ, ਰੱਬ ਦਾ ਕੰਮ ਕੀ ਹੈ? ਗੁਰੂ ਸਾਹਿਬ ਜੀ ਨੇ ਅਗਾਂਹ ਕਿਹਾ, ਪੀਰ ਤੂੰ ਹੁਣ ਮੈਨੂੰ ਆਪਣਾ ਗੁਰੂ ਮੰਨਦਾ ਹੈ? ਪੀਰ ਨੇ ਨਿਮਰਤਾ ਨਾਲ ਕਿਹਾ, ਹਾਂ, ਤੁਸੀਂ ਮੇਰੇ ਗੁਰੂ ਹੋ, ਮੈਂ ਰੂਹ ਤੱਕ ਹਿੱਲ ਗਿਆ ਹਾਂ। ਗੁਰੂ ਜੀ ਨੇ ਫਰਮਾਇਆ, ਫਿਰ ਪੀਰ ਤੂੰ ਸਿੰਘਾਸਣ ਤੇ ਬੈਠਾ ਤੇ ਮੈਂ ਜ਼ਮੀਨ ਤੇ। ਗੁਰੂ ਨੂੰ ਉੱਚੀ ਥਾਂ ਮਿਲਣੀ ਚਾਹੀਦੀ ਹੈ। ਪੀਰ ਨੇ ਆਦਰ ਨਾਲ ਗੁਰੂ ਜੀ ਨੂੰ ਸਿੰਘਾਸਣ ਉੱਤੇ ਬਿਠਾਇਆ ਤੇ ਆਪ ਥੱਲੇ ਬੈਠ ਗਿਆ। ਗੁਰੂ ਸਾਹਿਬ ਨੇ ਕਿਹਾ, ਫਿਰ ਇਹ ਰੱਬ ਦਾ ਕੰਮ ਹੈ, ਜੋ ਥੱਲੇ ਹੁੰਦੇ ਹਨ ਉਹਨਾਂ ਨੂੰ ਕਦੇ ਉੱਚਾ ਕਰ ਦਿੰਦਾ ਹੈ ਤੇ ਜੋ ਉੱਚੇ ਹੋਣ ਦਾ ਮਾਣ ਕਰਦੇ ਹਨ ਉਹਨਾਂ ਨੂੰ ਥੱਲੇ ਕਰ ਦਿੰਦਾ ਹੈ। ਇਹੀ ਰੱਬ ਦੀ ਰੀਤ ਹੈ। ਪੀਰ ਦਸਤਗੀਰ ਸਤਿਗੁਰ ਅੱਗੇ ਝੁਕ ਗਿਆ। ਉਸ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸੀਸ ਨਿਵਾ ਦਿੱਤਾ। ਇਸ ਰੂਹਾਨੀ ਮਿਲਾਪ ਦੀ ਅਨੰਤ ਯਾਦ ਅੱਜ ਵੀ ਗੁਰਦੁਆਰਾ ਸੰਗਤ ਸਾਹਿਬ ਬਗਦਾਦ ਦੇ ਰੂਪ ਵਿੱਚ ਜਿਉਂਦੀ ਹੈ। ਰੱਬ ਸਿਰਫ ਧਾਰਮਿਕ ਸਥਾਨਾਂ ਉੱਤੇ ਨਹੀਂ ਵਸਦਾ, ਉਹ ਤਾਂ ਹਰ ਥਾਂ ਤੇ ਮੌਜੂਦ ਹੈ, ਸ੍ਰਿਸ਼ਟੀ ਦੇ ਜਰਰੇ ਜਰਰੇ ਵਿੱਚ ਹੈ। ਪਰ ਉਹ ਉਹਨਾਂ ਨੂੰ ਸ੍ਰਿਸ਼ਟੀ ਵਿੱਚ ਦਿਖਾਈ ਦਿੰਦਾ ਹੈ ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦੇ ਨਾਮ ਦੀ ਜੋਤ ਪ੍ਰਗਟ ਹੋ ਜਾਂਦੀ ਹੈ। ਇਹ ਸਾਖੀ ਨੂੰ ਸਾਨੂੰ ਸਿਖਾਉਂਦੀ ਹੈ ਕਿ ਰੱਬ ਨਾ ਕਿਸੇ ਧਰਮ ਦੀ ਮਲਕੀਅਤ ਹੈ, ਨਾ ਹੀ ਕਿਸੇ ਦੀ ਰਸਮ ਹੈ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।